ਨਮਸਕਾਰ, ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਇਸ ਟਾਈਮ ਦੀ ਖਬਰ ਦੱਸਣ ਜਾ ਰਹੇ ਹਾਂ ਜਿੱਥੇ ਇੱਕ ਨੌਜਵਾਨ ਦੇ ਪੇਟ ਦੇ ਵਿੱਚ ਗੋਲੀ ਲੱਗੀ ਹੈ। ਤਾਂ ਗੋਲੀ ਲੱਗਣ ਦਾ ਕਾਰਨ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਤਾਂ ਦੁਬਾਰਾ ਫਿਰ ਦੱਸ ਦਈਏ ਕਿ ਤਿੰਨ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਤੇ ਗੋਲੀ ਚਲਾਈ ਗਈ ਹੈ। ਦੱਸ ਦਈਏ ਕਿ ਇੱਕ ਦਿਨ ਪਹਿਲਾਂ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੁੰਦਾ ਹੈ। ਇਹਨਾਂ ਦਾ ਝਗੜੇ ਨੂੰ ਸ਼ਾਂਤ ਕਰਵਾਇਆ ਜਾਂਦਾ ਤਾਂ ਇਹ ਚਲੇ ਜਾਂਦੇ ਆ। ਇਹ ਸਭ ਕੁਝ ਜਿਹੜਾ ਜ਼ਖਮੀ ਹੈ ਉਸਦੇ ਰਿਸ਼ਤੇਦਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਚਲੇ ਜਾਂਦੇ ਆ, ਤਾਂ ਉਸ ਤੋਂ ਅਗਲੇ ਦਿਨ ਦੱਸਦੇ ਆ ਕਿ ਉਹ ਅਗਲੇ ਦਿਨ ਫਿਰ ਆਉਂਦੇ ਆ ਤਾਂ ਆਨਸਾਰ ਸਿੱਧੀ ਗੋਲੀ ਚਲਾ ਦਿੰਦੇ ਆ ਕਿ ਜੋ ਗੋਲੀ ਨਰੇਸ਼ ਕੁਮਾਰ ਦੇ ਪੇਟ ਵਿੱਚ ਵੱਜਦੀ ਹੈ ਤਾਂ ਪੇਟ ਦੇ ਵਿੱਚ ਵੱਜਣ ਤੋਂ ਬਾਅਦ ਪਿੱਛੋਂ ਦੀ ਗੋਲੀ ਨਿਕਲ ਜਾਂਦੀ ਹੈ।
ਹੈ?
ਧੱਕਾ ਵੇਚ ਕੇ ਮੁੰਡਾ ਤੇ।
ਧੱਕਾ ਬਸਤੀ ਦਾ ਮੁੰਡਾ, ਨਾਮ ਯਾਦ ਹੈ ਤੋਏ?
ਗਿਆਨੀ ਤੋਂ।
ਗਿਆਨੀ ਹੈ ਤੇ ਹੋਰ
ਔਰ ਹੈ?
ਹੋਰ ਪਤਾ ਨਾ।
ਕਿੰਨੇ ਬੰਦੇ ਸੀ ਆ?
ਉਹ ਅੱਗੇ ਤੋਂ ਬਾਰਾਂ ਤੇਰਾਂ ਹੁੰਦਾ।
ਬਾਰਾਂ ਤੇਰਾਂ ਜਣੇ ਆਏ ਆ, ਬਾਰਾਂ ਤੇਰਾਂ ਜਣੇ ਆਏ ਆ।
ਅੱਛਾ, ਨਹੀਂ ਉਹਦਾ ਨਾਂ ਨਾਂ ਦਾ ਨਹੀਂ ਕਿਸੇ ਦਾ ਪਤਾ? ਨਹੀਂ, ਜਿਹੜੇ ਕੱਲ ਆਏ ਸੀ ਹਮਲਾ ਕਰਨ ਉਹੀ ਬੰਦੇ ਆ? ਉਹਨਾਂ ਦੇ ਕੀ ਕੀ ਨਾਮ ਹੈ?
ਉਹਨਾਂ ਪਤਾ ਨਹੀਂ, ਗਿਆਨੀ ਇੱਕ ਲਾਡੀ ਨਾਲ ਉਹਦੇ।
ਇੱਕ ਲਾਡੀ ਵੀ ਹੈ ਨਾਲ।
ਅੱਛਾ।
ਇੱਕ ਮੁੰਡਾ ਦਾ ਨਾਮ ਹੈ?
ਇੱਕ ਦਾ ਨਾਂ ਲਾਡੀ ਹੈ ਤੇ
ਕੀ ਗੱਲ ਹੋਈ ਹੈ ਸਾਰੀ ਦੱਸੋ।
ਸਾਰੀ ਗੱਲ ਜੀ, ਕੱਲ ਇਹੀ ਥੋੜੇ ਪਟਾਕੇ ਲਾਏ ਸੀ, ਅੱਡਾ ਲਾਏ ਸੀ ਆਪਦਾ ਉਹ ਆਪਣੇ ਬਠਿੰਡਾ ਰੋਡ, ਬਠਿੰਡਾ ਰੋਡ ਤੇ ਆਪਣੇ ਸੈਂਟਰਲ ਬੈਂਕ ਦੇ ਸਾਹਮਣੇ। ਤੇ ਨਹੀਂ ਕੱਲ ਨਹੀਂ, ਪੰਜ ਸੱਤ ਬੰਦੇ ਸ਼ਰਾਲੂ ਜੀ ਆਏ ਮੁੰਡੇ ਜੀ, ਸਾਡੇ ਹੱਥ ਬਈ ਹੋ ਗਏ ਸੀ। ਉਹ ਮੌਕੇ ਤੇ ਪੰਜ ਸੱਤ ਬੰਦੇ ਹੋਰ ਜਾਣ ਛੁਡਾਤਾ ਉਹਨਾਂ ਨੇ। ਤੇ ਕੱਲ ਜਾ ਕੇ ਮੈਂ ਐਮ ਦੂਜੇ ਥਾਣੇ ਰਿਪੋਰਟ ਕਰਾਈ ਸੀ ਕਿ ਮੁੰਸ਼ੀ ਸਾਹਿਬ ਕੋਲ ਜਾ ਕੇ, ਤੇ ਸਾਰੇ ਐਂ ਕਰ ਚੱਕਰ ਜੀ, ਸਾਡੇ ਗੱਲੇ 'ਚ ਪੈਸੇ ਖੋਹ ਕੇ ਲੈ ਗਏ ਦਸ ਹਜ਼ਾਰ ਰੁਪਏ, ਨਾਲੇ ਸੱਟਾਂ ਮਾਰ ਮਾਰਨ ਲੱਗੇ ਸੀ, ਬਚ ਗਏ ਤੁਸੀਂ। ਤੇ ਉਸ ਤੋਂ ਬਾਅਦ ਹੀ ਅੱਜ ਸੁਬਾਹ ਫਿਰ ਲਾਏ ਤੁਹਾਨੂੰ ਪਟਾਕੇ ਲਾਏ ਸੀਗੇ ਜੀ ਅਸੀਂ ਦੁਕਾਨ ਤੇ ਹੀ। ਤੇ ਅੱਜ ਆਈ ਜੀ ਸਾਹਮਣੇ ਸਾਡਾ ਕਸਟਮਰ ਖੜੇ ਸੀਗੇ ਜੀ, ਉਹਨਾਂ ਨੇ ਆ ਕੇ ਸਾਡੇ ਸਿੱਧਾ ਫਾਇਰ ਹੀ ਮਾਰਿਆ ਜੀ। ਪ- ਪੰਜ ਸੱਤ ਮੁੰਡੇ ਸੀਗੇ, ਇੱਕ ਸੀਗਾ ਛੀਨਾ, ਇੱਕ ਸੀਗਾ ਸੁੱਖਾ, ਇੱਕ ਸੀਗਾ ਲਾਡੀ ਨਿਹੰਗ ਜੋ ਕਿ ਨਾਈਆਂ ਯੂਨੀਵਰਸਿਟੀ ਵਿੱਚ ਰਹਿੰਦਾ ਸੀ, ਤੇ ਸੁੱਖਾ ਰਹਿੰਦਾ ਮੋਗਾ ਰੋਡ ਕਟਾਰੀਆ ਸਾਹਿਬ ਦੇ ਬੈਕ ਸਾਈਡ ਤੇ, ਤੇ ਇੱਕ ਰਹਿੰਦਾ ਡੇਰਿਆਂ ਦੇ ਮੁੰਡੇ ਉੱਥੇ ਜਿੱਥੇ ਡੇਰਾ ਹੀ ਪੈਸੇ ਬੈਕ ਸਾਈਡ, ਸਾਰੇ ਉੱਥੇ ਹੀ ਪੈਂਦੇ ਸੀ ਸਾਰੇ।
ਕਾਰਨ ਕੀ ਹੈ? ਕੋਈ ਪੁਰਾਣੀ ਰੰਗ?
ਸਰ, ਕੋਈ ਰੰਜਿਸ਼ ਨਹੀਂ ਇਹਨਾਂ ਨਾਲ ਸਾਡੇ ਕਿਸੇ ਨਾਲ ਹੀ। ਸਾਡੇ ਤਾਂ ਆਪਦੀ ਦੁਕਾਨਾਂ ਨਹੀਂ ਇਸੇ ਨਾਲ ਕੰਮ ਮੇਰਾ।
ਕੱਲ ਵੀ ਜੋ ਲੜਾਈ ਹੋਈ ਉਦੋਂ ਕੀ ਗੱਲ ਸੀ?
ਸਰ, ਉਦੋਂ ਵੀ ਇੱਕਦਮ ਆ ਕੇ ਕਹਿੰਦਾ ਉਹ ਬੈਠਾ ਮੁੰਡਾ ਟੋਪੀ ਵਾਲੇ, ਇਹਦੇ ਮਾਰਨੇ ਆ ਕਹਿੰਦੇ ਜੀ। ਚਲੋ ਅਸੀਂ ਉੱਥੇ ਮੌਕੇ ਤੇ, ਚਲੋ ਸਾਡੇ ਨਾਲ ਦੇ ਬੰਦੇ ਆ ਗਏ, ਸਾਨੂੰ ਛੁਡਾ ਕੇ ਲੈ ਗਏ ਉੱਥੋਂ।
ਜਿਹੜੇ ਮੁੰਡੇ ਦੇ ਵੱਜੀ ਹੈ, ਉਹਦਾ ਕੀ ਨਾਮ?
ਉਹਦਾ ਉਹ ਮੇਰਾ ਭਰਾ ਹੀ ਹੈ, ਚਾਚੇ ਦਾ ਮੁੰਡਾ ਸਗਾ ਮੇਰਾ ਭਰਾ ਹੀ ਆ, ਉਹਦਾ ਫੈਰ ਵੱਜਿਆ ਉਹਦੇ।
ਕਿੱਥੇ ਵੱਜਿਆ?
ਉਹਦੇ ਇੱਥੇ ਸਾਈਡ ਤੇ ਵੱਜਿਆ ਜੀ, ਢਿੱਡ ਦੇ ਆਰ ਪਾਰ ਨਿਕਲ ਗਏ ਤੇ ਬਾਹਰ ਤੱਕ।
ਚਲਾਈਆਂ ਉਹਨੇ?
ਉਹਨਾਂ ਨੇ ਤਿੰਨ ਗੋਲੀਆਂ ਚਲਾਈਆਂ ਸੀ ਕਿ ਪਹਿਲਾਂ ਸਾਡੇ ਸ਼ੋਰ ਤੇ ਚਲਾਈ ਸੀ ਵੱਡੇ ਛੋਟੇ ਮੁੰਡੇ ਤੇ ਭਰਾ ਦੇ ਮੇਰੇ ਤੇ, ਤੇ ਚਲੋ ਉਹਨੂੰ ਬਚਾ ਕੇ ਮੈਂ ਲੈ ਗਿਆ ਕਿਵੇਂ ਕਰਕੇ, ਉਹ ਸਾਡੇ ਮਗਰ ਲੱਗੇ। ਇਹ ਚਲੋ ਉੱਥੇ ਭੱਜਣ ਲੱਗਾ, ਇਹ ਵੱਜੀ ਇੱਕ, ਚਲੋ ਉੱਥੇ ਡਿੱਗ ਗਿਆ ਇਹ।
ਕੀ ਹਾਲਾਤ ਆ ਉਹਦੇ ਤੇ ਕਿੱਥੇ ਲੈ ਕੇ ਆਂਦਾ?
ਉਹਨੂੰ ਫਰੀਦਕੋਟ ਮੈਡੀਕਲ ਮੈਡੀਕਲ ਚ ਲੈ ਕੇ ਆਏ ਆ ਸੀ ਤੇ ਕਾਰਵਾਈ ਕਰਦੇ ਹਾਂ ਅਸੀਂ। ਕੱਲ ਇੱਕ ਰਿਪੋਰਟ ਪਹਿਲਾਂ ਵੀ ਦਿੱਤੀ ਸੀ ਇਹਨਾਂ ਸਰ, ਉਹਦਾ ਕੋਈ ਗੱਲਬਾਤ ਨਹੀਂ ਸੁਣੀ ਇਹਨਾਂ ਨੇ। ਇੱਕ ਕੱਲ ਦੇ ਕੇ ਆਏ ਜੀ, ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਸਾਡੇ ਇਹਨਾਂ ਨੇ।
ਕਿ ਮਤਲਬ ਪਹਿਲਾਂ ਵੀ ਲੜਾਈ ਸੀ?
ਹਾਂ, ਪਹਿਲਾਂ ਵੀ ਲੜੇ ਸੀ, ਸਰਪੰਚ ਤੋਂ ਤਾਂ ਰਾਜੀਨਾਮਾ ਕੀਤਾ ਸੀਗਾ।
ਤਾਂ ਤੁਸੀਂ ਦੇਖਿਆ ਕਿ ਪੀੜਤ ਦੇ ਰਿਸ਼ਤੇਦਾਰ ਨੇ ਸਿੱਧਾ ਤੇ ਸਿੱਧਾ ਜਿਹੜਾ ਹੈਗਾ ਉਹ।
ਤਿੰਨ ਵਿਅਕਤੀਆਂ ਦਾ ਨਾਮ ਲਿਆ ਕਿ ਤਿੰਨ ਵਿਅਕਤੀਆਂ ਵੱਲੋਂ ਜਿਹੜੀ ਹੈਗੀ ਹੈ ਸਾਡੇ ਨਾਲ ਝਗੜਾ ਕੀਤਾ ਗਿਆ, ਉਸ ਤੋਂ ਬਾਅਦ ਗੋਲੀ ਚਲਾਈ ਗਈ ਹੈ। ਤਾਂ ਲਗਾਤਾਰ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਹੋਰ ਵੀ ਨਵੀਆਂ ਤੇ ਤਾਜ਼ਾ ਖਬਰਾਂ ਸੁਣਨ ਲਈ ਤੁਸੀਂ ਜੁੜੇ ਰਹੋ Lok insaf Tv ਦੇ ਨਾਲ।